ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਜਿਵੇਂ ਕਿ ਆਪ ਸਭ ਨੂੰ ਪਤਾ ਹੀ ਹੈ ਕਿ ਕੱਲ ਫਿਲਮ ਅਮਰਜੈਂਸੀ ਪੰਜਾਬ ਚ ਰਿਲੀਜ਼ ਕੀਤੀ ਜਾ ਰਹੀ ਹੈ ਇਸ ਫਿਲਮ ਚ ਸਿੱਖ ਕਰਦਾਰ ਖਾਸ ਕਰਕੇ ਸਿੱਖ ਕੌਮ ਦੇ ਮਹਾਨ ਜਨਰਲ ਸੰਤ ਜਨਰਲ ਸਿੰਘ ਜੀ ਖਾਲਸਾ ਪੰਡਰਾਂ ਵਾਲਾ ਜਿਹੜਾ ਰੋਲ ਵਿਖਾਇਆ ਗਿਆ ਜਿਹੜਾ ਸੀਨ ਵਿਖਾਇਆ ਗਿਆ ਉਹ ਬਹੁਤ ਗਲਤ ਤਰੀਕੇ ਨਾਲ ਵਿਖਾਇਆ ਗਿਆ ਤੇ ਹਮੇਸ਼ਾ ਹੀ ਸਰਕਾਰਾਂ ਜਿਹੜੀਆਂ ਉਹ ਸਿੱਖ ਕੌਮ ਨਾਲ ਦੇ ਸਿੱਖਾਂ ਦੇ ਜਜ਼ਬਾਤਾਂ ਨਾਲ ਖੇਡਦੀਆਂ ਨੇ ਇਸ ਕਰਕੇ ਅਸੀਂ ਸਰਕਾਰ ਨੂੰ ਪਹਿਲਾਂ ਵੀ ਮਤੇ ਪਾ ਕੇ ਭੇਜੇ ਸੀ ਕਿ ਇਹ ਫਿਲਮ ਜਿਹੜੀ ਆ ਉਹ ਰਿਲੀਜ਼ ਨਾ ਕੀਤੀ ਜਾਵੇ ਪਰ ਹੁਣ ਪਤਾ ਲੱਗਾ ਕਿ ਕੱਲ ਫਿਲਮ ਜਿਹੜੀ ਉਹ ਪੰਜਾਬ 'ਚ ਰਿਲੀਜ਼ ਕੀਤੀ ਜਾ ਰਹੀ ਹੈ ਅਸੀਂ ਇਸ ਲਈ ਮੰਗ ਪੱਤਰ ਅੱਜ ਡੀਸੀ ਸਾਹਿਬ ਨੂੰ ਦਿੱਤਾ ਆ ਤੇ ਉਹਨਾਂ ਨੂੰ ਬੇਨਤੀ ਕੀਤੀ ਆ ਕਿ ਇਹ ਫਿਲਮ ਨੂੰ ਪੰਜਾਬ ਅਮਸਾਲ 'ਚ ਰਿਲੀਜ਼ ਹੋਣ ਤੋਂ ਰੋਕਿਆ ਜਾਵੇ ਇਸੇ ਤਰ੍ਹਾਂ ਮਾਂ ਜੋ ਪ੍ਰਧਾਨ ਸਾਹਿਬ ਸਰਦਾਰ ਚੰਦ ਸਿੰਘ ਧੰਮਜੀ ਵੱਲੋਂ ਅਸੀਂ ਸੀਐਮ ਸਾਹਿਬ ਨੂੰ ਵੀ ਲੈਟਰ ਲਿਖਿਆ ਆ ਤੇ ਉਹਨਾਂ ਤੋਂ ਮੰਗ ਕੀਤੀ ਆ ਕਿ ਇਹ ਪੰਜਾਬ 'ਚ ਫਿਲਮ ਰਿਲੀਜ਼ ਹੋਣ ਤੋਂ ਰੁਕੀ ਜਾਵੇ ਅਸੀਂ ਜਿੱਲੇ ਜਿੰਨੇ ਵੀ ਜ਼ਿਲ੍ਹੇ ਜਿੱਥੇ ਇਹ ਫਿਲਮ ਰਿਲੀਜ਼ ਹੋ ਰਹੀ ਆ ਅਸੀਂ ਉਹਨਾਂ ਨੂੰ ਰੋਕਣ ਲਈ ਫਿਲਮ ਦੇ ਰਿਲੀਜ਼ ਤੋਂ ਰੋਕਣ ਲਈ ਕੱਲ ਅਸੀਂ ਵੱਡੀ ਪੱਧਰ ਤੇ ਪ੍ਰੋਟੈਸਟ ਵੀ ਕਰ ਰਹੇ ਆ ਇਹ ਕਰਕੇ ਸਰਕਾਰ ਨੂੰ ਅਪੀਲ ਆ ਕਿ ਫਿਲਮ ਦੇ ਪੰਜਾਬ ਦਾ ਮਾਹੌਲ ਸ਼ਾਂਤਮਈ ਰੱਖਣ ਲਈ ਫਿਲਮ ਤੇ ਤੁਰੰਤ ਰੋਕ ਲਾਈ ਜਾਵੇ ਤਾਂ ਜੋ ਪੰਜਾਬ ਦਾ ਮਾਹੌਲ ਜਿਹੜਾ ਉਹ ਸ਼ਾਂਤ ਰਹਿ ਸਕੇ ਜੋ ਅਨਸੁਵਣੀ ਘਟਨਾ ਹੋਦੀ ਹੈ ਤੇ ਦਾ ਜ਼ਿੰਮੇਵਾਰ ਕੌਣ ਉਹਦੇ ਜ਼ਿੰਮੇਵਾਰ ਸਰਕਾਰ ਹੋਏਗੀ ਜੀ ਜੇ ਨਹੀਂ ਇਹ ਸਰਕਾਰ ਰੋਕਦੀ ਕਿਉਂਕਿ ਅਸੀਂ ਤੇ ਅਪੀਲ ਕਰ ਰਹੇ ਆ ਕਿ ਫਿਲਮ ਤੇ ਰੋਕ ਲਾਈ ਜਾਵੇ ਇਹ ਜੇ ਕੋਈ ਗੱਲ ਕੋਈ ਵਾਪਰਦੀ ਆ ਕੋਈ ਹੰਸਿਕ ਘਟਨਾ ਹੁੰਦੀ ਆ ਜਿਹਦੇ ਲਈ ਸਰਕਾਰ ਚਵੇਂ ਵਾਰ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਜਿਵੇਂ ਕਿ ਆਪ ਸਭ ਨੂੰ ਪਤਾ ਹੀ ਆ ਕਿ ਕੱਲ ਫਿਲਮ ਐਮਰਜੈਂਸੀ ਪੰਜਾਬ ਚ ਰਿਲੀਜ਼ ਕੀਤੀ ਜਾ ਰਹੀ ਹੈ ਇਸ ਫਿਲਮ ਚ ਸਿੱਖ ਕਿਰਦਾਰ ਖਾਸ ਕਰਕੇ ਸਿੱਖ ਕੌਮ ਦੇ ਮਹਾਨ ਜਨਰਲ ਸੰਤ ਜਨਰਲ ਸਿੰਘ ਜੀ ਖਾਲਸਾ ਪੰਡਰਾਂ ਵਾਲਾ ਜਿਹੜਾ ਰੋਲ ਵਿਖਾਇਆ ਗਿਆ ਜਾਂ ਸੀਨ ਵਿਖਾਇਆ ਗਿਆ ਉਹ ਬਹੁਤ ਗਲਤ ਤਰੀਕੇ ਨਾਲ ਵਿਖਾਇਆ ਗਿਆ ਹਮੇਸ਼ਾ ਹੀ ਸਰਕਾਰਾਂ ਜਿਹੜੀਆਂ ਉਹ ਸਿੱਖ ਕੌਮ ਨਾਲ ਦੇ ਸਿੱਖਾਂ ਦੇ ਜਜ਼ਬਾਤਾਂ ਨਾਲ ਖੇਡਦੀਆਂ ਨੇ ਇਸ ਕਰਕੇ ਅਸੀਂ ਸਰਕਾਰ ਨੂੰ ਪਹਿਲਾਂ ਵੀ ਮਤੇ ਪਾ ਕੇ ਭੇਜੇ ਸੀ ਕਿ ਇਹ ਫਿਲਮ ਜਿਹੜੀ ਆ ਉਹ ਰਿਲੀਜ਼ ਨਾ ਕੀਤੀ ਜਾਵੇ ਪਰ ਹੁਣ ਪਤਾ ਲੱਗਾ ਕਿ ਕੱਲ ਫਿਲਮ ਜਿਹੜੀ ਉਹ ਪੰਜਾਬ 'ਚ ਰਿਲੀਜ਼ ਕੀਤੀ ਜਾ ਰਹੀ ਹੈ ਅਸੀਂ ਇਸ ਲਈ ਮੰਗ ਪੱਤਰ ਅੱਜ ਜੀ ਸੀ ਸਾਹਿਬ ਨੂੰ ਦਿੱਤਾ ਆ ਤੇ ਉਹਨਾਂ ਨੂੰ ਬੇਨਤੀ ਕੀਤੀ ਹੈ ਕਿ ਇਹ ਫਿਲਮ ਨੂੰ ਪੰਜਾਬ ਅਮਸਰ 'ਚ ਰਿਲੀਜ਼ ਹੋਣ ਤੋਂ ਰੋਕਿਆ ਜਾਵੇ ਇਸੇ ਤਰ੍ਹਾਂ ਮਾਂ ਜੋ ਪ੍ਰਧਾਨ ਸਾਹਿਬ ਸਰਦਾਰ ਜਿੰਦਸિંહ ਧੰਮਜੀ ਵੱਲੋਂ ਅਸੀਂ ਸੀਐਮ ਸਾਹਿਬ ਨੂੰ ਵੀ ਲੈਟਰ ਲਿਖਿਆ ਆ ਤੇ ਉਹਨਾਂ ਤੋਂ ਮੰਗ ਕੀਤੀ ਆ ਕਿ ਇਹ ਪੰਜਾਬ 'ਚ ਫਿਲਮ ਰਿਲੀਜ਼ ਹੁਣ ਤੋਂ ਰੁਕੀ ਜਾਵੇ। ਅਸੀਂ ਜਿੱਲੇ ਜਿੰਨੇ ਵੀ ਜ਼ਿਲ੍ਹੇ ਜਿੱਥੇ ਇਹ ਫਿਲਮ ਰਿਲੀਜ਼ ਹੋ ਰਹੀ ਆ ਅਸੀਂ ਉਹਨਾਂ ਨੂੰ ਰੋਕਣ ਲਈ ਫਿਲਮ ਦੇ ਰਿਲੀਜ਼ ਤੋਂ ਰੋਕਣ ਲਈ ਕੱਲ ਅਸੀਂ ਵੱਡੀ ਪੱਧਰ ਤੇ ਪ੍ਰੋਟੈਸਟ ਵੀ ਕਰ ਰਹੇ ਆ। ਇਹ ਕਰਕੇ ਸਰਕਾਰ ਨੂੰ ਅਪੀਲ ਆ ਕਿ ਫਿਲਮ ਦੇ ਪੰਜਾਬ ਦਾ ਮਾਹੌਲ ਸ਼ਾਂਤਮਈ ਰੱਖਣ ਲਈ ਫਿਲਮ ਤੇ ਤੁਰੰਤ ਰੋਕ ਲਾਈ ਜਾਵੇ ਤਾਂ ਜੋ ਪੰਜਾਬ ਦਾ ਮਾਹੌਲ ਜਿਹੜਾ ਉਹ ਸ਼ਾਂਤ ਰਹ ਸਕੇ। ਜੋ ਅਨਸੁਵਾਨਿਕ ਘਟਨਾ ਹੋਣਦੀ ਇਹਦੇ ਦੇ ਜ਼ਿੰਮੇਵਾਰ ਕੌਣ ਹੋਣਗੇ? ਉਹਦੇ ਜ਼ਿੰਮੇਵਾਰ ਸਰਕਾਰ ਹੋਏਗੀ ਜੀ। ਜੇ ਨਹੀਂ ਤਾਂ ਸਰਕਾਰ ਰੋਕਦੀ। ਉਹ ਕਿ ਅਸੀਂ ਅਪੀਲ ਕਰ ਰਹੇ ਹਾਂ ਕਿ ਫਿਲਮ ਤੇ ਰੋਕ ਲਾਈ ਜਾਵੇ ਤੇ ਜੇ ਕੋਈ ਗੱਲ ਕੋਈ ਵਾਪਰਦੀ ਆ ਕੋਈ ਹੰਸਿਕ ਘਟਨਾ ਹੁੰਦੀ ਆ ਤੇ ਉਹ ਲਈ ਸਰਕਾਰ ਚ ਮੇਵਾਰ ਵਾਹਿਗੁਰੂ ਜੀ ਕਖਾਲਸਾ ਵਾਹਿਗੁਰੂ ਜੀ ਪਤੇ ਜਿਵੇਂ ਕਿ ਆਪ ਸਭ ਨੂੰ ਪਤਾ ਹੀ ਆ ਕਿ ਕੱਲ ਫਿਲਮ ਐਮਰਜੈਂਸੀ ਪੰਜਾਬ ਚ ਰਿਲੀਜ਼ ਕੀਤੀ ਜਾ ਰਹੀ ਹੈ ਇਸ ਫਿਲਮ ਚ ਸਿੱਖ ਕਰਦਾਰ ਖਾਸ ਕਰਕੇ ਸਿੱਖ ਕੌਮ ਦੇ ਮਹਾਨ ਜਨਰਲ ਸੰਤ ਜਨਰਲ ਸਿੰਘ ਜੀ ਖਾਲਸਾ ਪੰਡਰਾਵਾਲਾ ਉਹ ਜਿਹੜਾ ਰੋਲ ਵਿਖਾਇਆ ਗਿਆ ਜਾਂ ਸੀਨ ਵਿਖਾਇਆ ਗਿਆ ਉਹ ਬਹੁਤ ਗਲਤ ਤਰੀਕੇ ਨਾਲ ਵਿਖਾਇਆ ਗਿਆ ਤੇ ਹਮੇਸ਼ਾ ਹੀ ਸਰਕਾਰਾਂ ਜਿਹੜੀਆਂ ਉਹ ਸਿੱਖ ਕੌਮ ਨਾਲ ਦੇ ਸਿੱਖਾਂ ਦੇ ਜਜ਼ਬਾਤਾਂ ਨਾਲ ਖੇਡਦੀਆਂ ਇਸ ਕਰਕੇ ਅਸੀਂ ਸਰਕਾਰ ਨੂੰ ਪਹਿਲਾਂ ਵੀ ਮਤੇ ਪਾ ਕੇ ਭੇਜੇ ਸੀ ਕਿ ਇਹ ਫਿਲਮ ਜੜੀ ਆ ਉਹ ਰਿਲੀਜ਼ ਨਾ ਕੀਤੀ ਜਾਵੇ ਪਰ ਹੁਣ ਪਤਾ ਲੱਗਾ ਕਿ ਕੱਲ ਫਿਲਮ ਜੜੀ ਉਹ ਪੰਜਾਬ ਚ ਰਿਲੀਜ਼ ਕੀਤੀ ਜਾ ਰਹੀ ਹੈ ਅਸੀਂ ਇਸ ਲਈ ਮੰਗ ਪੱਤਰ ਅੱਜ ਜੀ ਸਾਬ ਨੂੰ ਦਿੱਤਾ ਆ ਤੇ ਉਹਨਾਂ ਨੂੰ ਬੇਨਤੀ ਕੀਤੀ ਹੈ ਕਿ ਇਹ ਫਿਲਮ ਨੂੰ ਪੰਜਾਬ ਅਮਸਾਲ ਚ ਰਿਲੀਜ਼ ਹੋਣ ਤੋਂ ਰੋਕਿਆ ਜਾਵੇ ਇਸੇ ਤਰ੍ਹਾਂ ਮਾਂਜੋ ਪ੍ਰਧਾਨ ਸਾਹਿਬ ਸਦਾਰਜਨ ਦਸਨੀ ਧੰਮਜੀ ਵੱਲੋਂ ਅਸੀਂ ਸੀਐਮ ਸਾਹਿਬ ਨੂੰ ਵੀ ਲੈਟਰ ਲਿਖਿਆ ਆ ਤੇ ਉਹਨਾਂ ਤੋਂ ਮੰਗ ਕੀਤੀ ਆ ਕਿ ਇਹ ਪੰਜਾਬ ਚ ਫਿਲਮ ਰਿਲੀਜ਼ ਹੁਣ ਤੋਂ ਰੁਕੀ ਜਾਵੇ ਅਸੀਂ ਜਿਲ੍ਹਾ ਜਿੱਨੇ ਵੀ ਜ਼ਿਲ੍ਹੇ ਜਿੱਥੇ ਇਹ ਫਿਲਮ ਰਿਲੀਜ਼ ਹੋ ਰਹੀ ਆ ਅਸੀਂ ਉਹਨਾਂ ਨੂੰ ਰੋਕਣ ਲਈ ਫਿਲਮ ਦਾ ਰਿਲੀਜ਼ ਤੋਂ ਰੋਕਣ ਲਈ ਕੱਲ ਅਸੀਂ ਵੱਡੀ ਪੱਧਰ ਤੇ ਪ੍ਰੋਟੈਸਟ ਵੀ ਕਰ ਰਹੇ ਆ ਇਹ ਕਰਕੇ ਸਰਕਾਰ ਨੂੰ ਅਪੀਲ ਆ ਕਿ ਫਿਲਮ ਦੇ ਪੰਜਾਬ ਦਾ ਮਾਹੌਲ ਸ਼ਾਂਤਮਈ ਰੱਖਣ ਲਈ ਫਿਲਮ ਤੇ ਤੁਰੰਤ ਰੋਕ ਲਾਈ ਜਾਵੇ ਤਾਂ ਜੋ ਪੰਜਾਬ ਦਾ ਮੌਜੂਦਾ ਉਹ ਸ਼ਾਂਤ ਰਹਿ ਸੀ ਜੋ ਅਨਸਵਾਨੀ ਘਟਨਾ ਹੋਦੀ ਇਹਦੇ ਦਾ ਜ਼ਿੰਮੇਵਾਰ ਕੌਣ ਉਹਦੇ ਜ਼ਿੰਮੇਵਾਰ ਸਰਕਾਰ ਹੋਏਗੀ ਜੀ ਜੇ ਨਹੀਂ ਇਹ ਸਰਕਾਰ ਰੋਕਦੀ ਕਿਉਂਕਿ ਅਸੀਂ ਤਾਂ ਅਪੀਲ ਕਰ ਰਹੇ ਆ ਕਿ ਫਿਲਮ ਦੇ ਰੋਕ ਲਈ ਜਾਵੇ ਤੇ ਜੇ ਕੋਈ ਗੱਲ ਕੋਈ ਵਾਪਰਦੀ ਆ ਕੋਈ ਹੰਸਿਕ ਘਟਨਾ ਹੁੰਦੀ ਆ ਤੇ ਉਹਦੇ ਲਈ ਸਰਕਾਰ ਜ਼ਿੰਮੇਵਾਰ ਹੈ